ਮੁੱਦਾ ਹੈ ਡਰੱਗਸ ਦਾ। ਇਹਦੀ ਸ਼ੁਰੂਆਤ ਪੰਜਾਬ ਦੇ ਵਿੱਚ ਉਦੋਂ ਹੀ ਹੋਈ ਜਿਵੇਂ ਦੇਸ਼ ਦੇ ਵਿੱਚ ਹੋਈ, ਪਰ ਮੰਦਭਾਗੀ ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਕੁਝ ਸਿਆਸੀ ਪਾਰਟੀਆਂ ਨੇ, ਕੁਝ ਲੀਡਰਾਂ ਨੇ, ਜਿਨ੍ਹਾਂ ਦੇ ਵਿੱਚ ਰਾਹੁਲ ਗਾਂਧੀ ਹੋਣ, ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਉਹਨੂੰ ਸਿਆਸੀ ਮੁੱਦੇ ਦੇ ਤੌਰ ਤੇ ਬਣਾਉਣਾ ਚਾਹਿਆ। ਇਹ ਡਰੱਗ ਦੇ ਮੁੱਦੇ ਨੂੰ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਪੰਜਾਬ ਸ਼ੁਰੂਆਤੀ ਦਿਨਾਂ ਦੇ ਵਿੱਚ ਡਰੱਗਸ ਦਾ ਇੱਕ ਟ੍ਰਾਂਜ਼ਿਟ ਰੂਟ ਸੀ। ਪਾਕਿਸਤਾਨ ਦੇ ਬਾਰਡਰ ਤੋਂ ਹੋ ਕੇ ਇਹ ਭਾਰਤ 'ਚ ਦਾਖਲ ਹੁੰਦਾ ਸੀ। ਪੰਜਾਬ ਹੁੰਦੇ ਜਿਹੜੇ ਦੂਜੇ ਰਾਜ ਸੀ, ਮਹਾਰਾਸ਼ਟਰ, ਗੋਆ, ਇਹ ਰੈਕੇਟ ਇਸ ਤਰੀਕੇ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਉਸ ਸਮੇਂ ਦੀ ਸਰਕਾਰ ਨੇ ਫੜਿਆ ਤੇ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਵੱਡਾ ਰੈਕੇਟ, ਜਿਹਦੀ ਲਗਭਗ ਕੀਮਤ 6000 ਕਰੋੜ ਦੇ ਕਰੀਬ ਸੀ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਫੜਿਆ। ਪਰ ਉਹਦੀ ਵਾਹਵਾਹੀ ਤਾਂ ਵਿਰੋਧੀਆਂ ਨੇ ਕੀ ਕਰਨੀ ਸੀ? ਉਹਦੇ ਤੇ ਜੰਮ ਕੇ ਸਿਆਸਤ ਸ਼ੁਰੂ ਹੋਈ। ਕਿਸੇ ਨੇ ਕਿਹਾ ਜੀ, ਰਾਹੁਲ ਗਾਂਧੀ ਵਰਗਿਆਂ ਨੇ, ਕਿ ਜੀ ਪੰਜਾਬ ਦੇ ਵਿੱਚ ਤਾਂ 70% ਯੂਥ ਨਸ਼ੇੜੀ ਹੈ, ਜਿਹਦੇ ਸਿੱਟੇ ਨਿਕਲੇ ਕਿ ਸਾਡੇ ਨੌਜਵਾਨਾਂ ਨੂੰ ਨਾਲੇ ਤਾਂ ਨੌਕਰੀਆਂ ਮਿਲਣੀਆਂ ਬੰਦ ਹੋ ਗਈਆਂ ਪ੍ਰਾਈਵੇਟ ਸੈਕਟਰ 'ਚ, ਨਾ ਵੀਜ਼ੇ ਲੱਗਦੇ ਸੀ। ਔਰ ਉਸੇ ਅੱਗ ਦੇ ਵਿੱਚ ਕੁੱਦ ਪਈ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਮੰਦਭਾਗੀ ਗੱਲ ਇਹ ਸੀ ਕਿ ਕਿਸੇ ਨੇ ਵੀ ਇਹ ਹਾਲਾਤਾਂ ਕਨੀ ਧਿਆਨ ਨਹੀਂ ਦਿੱਤਾ, ਇਹਨੂੰ ਰੋਕਣ ਕਨੀ ਧਿਆਨ ਨਹੀਂ ਦਿੱਤਾ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਇੱਕੋ ਮਕਸਦ ਰਿਹਾ ਕਿ ਕਿਸੇ ਤਰੀਕੇ ਇਹਦੇ 'ਚ ਵਿਰੋਧੀਆਂ ਨੂੰ ਬਦਨਾਮ ਕਰੀਏ। ਤੇ ਜਦੋਂ ਵਿਰੋਧੀਆਂ ਨੂੰ ਬਦਨਾਮ ਕਰਨ ਦੀ ਗੱਲ ਆਈ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਗੱਲ ਆਈ, ਤਾਂ ਇੱਕ ਚਿਹਰੇ ਨੂੰ ਜਾਣ ਬੁੱਝ ਕੇ ਇੱਕ ਸਾਜ਼ਿਸ਼ ਕਰਕੇ ਪੰਜਾਬ ਦੇ ਵਿੱਚ ਟਾਰਗੇਟ ਕੀਤਾ ਗਿਆ। ਉਹ ਸੀ ਸਰਦਾਰ ਬਿਕਰਮ ਸਿੰਘ ਮਜੀਠਾ। ਸਰਦਾਰ ਬਿਕਰਮ ਸਿੰਘ ਮਜੀਠਾ ਤੇ ਲਗਾਤਾਰ ਕਾਂਗਰਸ ਦੀ ਸਰਕਾਰ ਹੋਵੇ, ਇਹਨਾਂ ਦੇ ਮੰਤਰੀ ਹੋਣ, ਐਮਐਲਏ ਹੋਣ, ਬੜੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਕਿ ਜੀ ਹਾਈ ਕੋਰਟ ਦੇ ਵਿੱਚ ਤਿੰਨ ਰਿਪੋਰਟਾਂ ਪਈਆਂ ਨੇ, ਉਹ ਰਿਪੋਰਟਾਂ ਖੁੱਲ੍ਹ ਜਾਣਗੀਆਂ, ਪਤਾ ਨਹੀਂ ਕਿਹਦਾ ਕਿਹਦਾ ਨਾਮ ਆ ਜਾਊਗਾ। ਉਹ ਸਾਰੀਆਂ ਰਿਪੋਰਟਾਂ ਖੁੱਲ੍ਹੀਆਂ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਛੱਡੋ, ਵਰਕਰ ਤੱਕ ਦਾ ਨਾਂ ਇਹਦੇ 'ਚ ਨਹੀਂ ਆਇਆ। ਇਹ ਸਾਰੇ case high court monitored SIT ਨੇ ਮੋਨੀਟਰ ਕੀਤੇ, ਕਿਉਂਕਿ ਜਗਦੀਸ਼ ਭੋਲਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਚਲੇ ਗਏ। ਇਹਨਾਂ ਨੇ ਕਿਹਾ ਕਿ ਜੀ ਮੈਨੂੰ ਸਰਕਾਰ ਤੇ ਭਰੋਸਾ ਨਹੀਂ, ਇਹ ਸਰਕਾਰ ਨੇ ਮੈਨੂੰ ਜਾਣ ਬੁੱਝ ਕੇ ਫਸਾਇਆ ਹੈ, ਇਹ ਜਿਹੜੀ ਜਾਂਚ ਹੈ ਇਹ ਸੀਬੀਆਈ ਨੂੰ ਭੇਜ ਦਿਓ। ਪਰ ਮਾਣਯੋਗ ਹਾਈ ਕੋਰਟ ਨੇ, ਜਸਟਿਸ ਸੂਰਿਆਕਾਂਤ ਤੇ ਪੀ ਬਜੰਤਰੀ ਸਾਹਿਬ ਦਾ ਬੈਂਚ ਸੀ, ਜਿਨ੍ਹਾਂ ਨੇ ਇਹ ਸੀਬੀਆਈ ਨੂੰ ਨਹੀਂ ਭੇਜੀ। ਉਹ ਕਹਿੰਦੇ ਅਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰਾਵਾਂਗੇ। ਇਹ ਰਿਟ ਨੰਬਰ 88 2013 ਦੀ, ਉਹਦੇ ਚ ਹਾਈ ਕੋਰਟ ਦੀ ਡਿਵੀਜ਼ਨ ਬੈਂਚ ਨੇ ਇਹਦੀ ਖੁਦ ਮੋਨੀਟਰਡ ਐਸਆਈਟੀ ਤੋਂ ਇਨਵੈਸਟੀਗੇਸ਼ਨ ਸ਼ੁਰੂ ਕਰਾਈ, ਜਿਹਦੇ ਚ ਤਿੰਨ ਆਈਪੀਐਸ ਅਫਸਰ ਜਿਹੜੇ ਪੰਜਾਬ ਤੋਂ ਬਾਹਰਲੇ ਸੀ, ਜਿਹਦੇ ਚ ਮੈਡਮ ਵੀ ਨੀਰਜਾ, ਈਸ਼ਵਰ ਸਿੰਘ ਤੇ ਨਗੇਸ਼ਵਰ ਰਾਓ, ਇਹਨਾਂ ਦੀ ਡਿਊਟੀ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਲਾਈ ਕਿ ਅਗਰ ਡਰੱਗ ਕੇਸਾਂ ਦੇ ਵਿੱਚ ਅਕਾਲੀ ਸਰਕਾਰ ਵੱਲੋਂ ਕਿਸੇ ਨੂੰ ਜਾਣ ਬੁੱਝ ਕੇ ਫਸਾਇਆ ਗਿਆ ਤਾਂ ਇਹਨਾਂ ਨੂੰ ਇਹਦੇ ਚੋਂ ਬਾਹਰ ਕੱਢੋ, ਤੇ ਜੇ ਕੋਈ ਇਹਦੇ 'ਚ ਰਹਿ ਗਿਆ ਅਕਿਊਜ਼ਡ ਤਾਂ ਉਹਨੂੰ ਇਹਦੇ 'ਚ ਨੋਮੀਨੇਟ ਕਰੋ। 10 ਚਲਾਨ ਹਾਈ ਕੋਰਟ ਦੀ ਮੋਨੀਟਰਡ ਐਸਆਈਟੀ ਨੇ ਪੇਸ਼ ਕੀਤੇ। ਦਸੇ ਚਲਾਨਾਂ ਦੇ ਵਿੱਚ, ਜਿਹਨੂੰ ਹਾਈ ਕੋਰਟ ਦੇ ਦੋ ਜੱਜ ਮੋਨੀਟਰ ਕਰ ਰਹੇ ਹੋਣ, ਤਿੰਨ ਸਟੇਟ ਤੋਂ ਆਈਪੀਐਸ ਬਾਹਰਲੇ ਅਫਸਰ ਹੋਣ, ਉਹ 10 ਚਲਾਨ ਪੇਸ਼ ਹੋਏ। ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਉਹ ਚਲਾਨਾਂ ਦੇ ਵਿੱਚ ਨਾਂ ਨਹੀਂ ਆਇਆ। ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਉਸ ਕਾਂਗਰਸ ਨੂੰ ਕਿ ਕੀ ਇਹ ਸਾਰੀ ਸਿਆਸਤ ਚੱਲਦੀ ਰਹੀ? ਕੀ ਪੰਜਾਬ ਨੂੰ ਸਿਰਫ ਬਦਨਾਮ ਕੀਤਾ ਜਾ ਰਿਹਾ ਸੀ? ਕੀ ਜਵਾਨੀ ਜਿਹੜੀ ਕਾਂਗਰਸ ਦੇ ਰਾਜ ਦੇ ਵਿੱਚ ਨਸ਼ੇ 'ਚ ਗਰਕਦੀ ਰਹੀ, ਉਹਦੇ ਪਾਸੋਂ ਧਿਆਨ ਛੱਡ ਕੇ ਕੱਲਾ ਇਹ ਜਿਹੜਾ ਸਿਆਸੀ ਮੁੱਦਾ ਬਣਾਇਆ, ਇਹਨੂੰ ਬਣਾਇਆ ਗਿਆ? ਔਰ ਫੇਰ ਸ਼ੁਰੂ ਹੁੰਦਾ ਹੈ ਕਾਂਗਰਸ ਦਾ ਪਤਨ। ਕਾਂਗਰਸ ਦੀ ਜਿਹੜੀ ਆਪਣੀ ਮਾੜੀ ਕਾਰਗੁਜ਼ਾਰੀ ਸੀ, ਜਿਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕੀਤਾ ਗਿਆ, ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਤੇ ਉਹ 6 ਮਹੀਨਿਆਂ 'ਚ ਚੰਨੀ ਸਾਹਿਬ ਵੀ ਫੇਲ ਰਹੇ, ਤੇ ਸਿਰਫ ਤੇ ਸਿਰਫ ਆਪਣੀ ਜਿਹੜੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਸੀ, ਉਹਨੂੰ ਛੁਪਾਉਣ ਦੇ ਲਈ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਹਨੇਰੀਆਂ ਰਾਤਾਂ ਦੇ ਵਿੱਚ ਤਿੰਨ ਡੀਜੀਪੀ ਬਦਲ ਕੇ, ਤਿੰਨ ਐਡਵੋਕੇਟ ਜਨਰਲ ਬਦਲ ਕੇ ਉਹ ਬੰਦੇ ਨੂੰ ਲਿਆ ਕੇ ਡੀਜੀਪੀ ਲਾਇਆ, ਜਿਹੜਾ ਕਿ ਚਟੋਪਾਧਿਆ ਸਾਹਿਬ, ਜਿਹੜੇ ਕਿ ਡੀਜੀਪੀ ਨਹੀਂ ਬਣ ਸਕਦੇ ਸੀ, ਤੇ ਲਿਆ ਕੇ ਰਾਤ ਨੂੰ ਇੱਕ ਐਨਡੀਪੀਐਸ ਦਾ ਝੂਠਾ ਪਰਚਾ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ। ਔਰ ਕਿਹੜੇ ਕੇਸ ਦੇ ਵਿੱਚ? ਕਿੱਡੀ ਹਾਸੋਹੀਣੀ ਸਥਿਤੀ, ਜਿਹੜੇ ਕੇਸ ਦੇ ਵਿੱਚ ਆਲਰੇਡੀ ਹਾਈ ਕੋਰਟਾਂ ਨੇ ਇਨਵੈਸਟੀਗੇਸ਼ਨ ਕਰਾਈ, 10 ਚਲਾਨ ਪੇਸ਼ ਹੋਏ, ਟ੍ਰਾਇਲ ਕੋਰਟ ਦੇ ਵਿੱਚ ਅਕਿਊਜ਼ਡ ਦੇ ਟ੍ਰਾਇਲ ਖਤਮ ਹੋ ਗਏ, ਜਿਨ੍ਹਾਂ ਨੂੰ ਸਜ਼ਾ ਹੋਈ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਚ ਆ ਗਏ। ਉਹ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਚਰਨਜੀਤ ਚੰਨੀ ਦੀ ਸਰਕਾਰ ਨੇ, ਸੁੱਖੀ ਰੰਧਾਵਾ ਹੋਮ ਮਿਨਿਸਟਰ ਤੇ ਡੀਜੀਪੀ ਚਟੋਪਾਧਿਆ ਨੇ ਜਾਣ ਬੁੱਝ ਕੇ ਫਸਾਇਆ, ਸੈਕਸ਼ਨ 37 ਲਾਇਆ, ਐਂਟੀਸਪੇਟਰੀ ਬੇਲ ਤੇ ਬਾਹਰ ਸੀ, ਸੁਪਰੀਮ ਕੋਰਟ ਨੇ ਰਾਹਤ ਦਿੱਤੀ, ਇਲੈਕਸ਼ਨ ਲੜੇ ਕਿਉਂਕਿ ਸੈਕਸ਼ਨ 37 ਸੀ, ਸਰੈਂਡਰ ਕਰਨਾ ਪਿਆ। ਪਰ ਜਿੱਦਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ, ਉਹ ਤੋਂ ਬਾਅਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਤੇ ਜਦੋਂ ਬੇਲ ਦੀ ਸੁਣਵਾਈ ਹੋਈ, ਦਿੱਲੀਓਂ ਤਿੰਨ ਤਰੀਕਾਂ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਮਹਿੰਗੇ ਮਹਿੰਗੇ ਵਕੀਲ ਲਿਆਂਦੀ ਰਹੀ, ਤੇ ਉਸ ਤੋਂ ਬਾਅਦ ਹਾਈ ਕੋਰਟ ਨੇ 25 ਪੇਜਾਂ ਦੀ ਜੱਜਮੈਂਟ ਉਸ ਕੇਸ ਦੇ ਵਿੱਚ ਦਿੱਤੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਨਾ ਤਾਂ ਕਿਸੇ ਡਰੱਗ ਤਸਕਰ ਦੇ ਨਾਲ ਕੋਈ ਤਾਲੁਕ ਸਰਕਾਰ ਸਾਬਤ ਕਰ ਸਕੀ ਹੈ, ਨਾ ਹੀ ਇਸ ਕੇਸ ਦੇ ਵਿੱਚ ਕੋਈ ਇੱਕ, ਮੈਂ ਕਹਿੰਦਾ ਵੀ ਛੋਟੀ ਤੋਂ ਛੋਟੀ ਜਿਹੀ ਰਿਕਵਰੀ ਉਹ ਇਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਦੀ ਸਾਬਤ ਕਰ ਸਕੀ ਹੈ। ਸੋ ਸਪਸ਼ਟ ਹੋ ਗਿਆ ਸੀ, ਹਾਈ ਕੋਰਟ ਨੇ ਬੇਲ 'ਚ ਲਿਖਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਡਰੱਗ ਦੇ ਕੇਸ ਦੇ ਵਿੱਚ ਬਿਲਕੁਲ ਕੋਈ ਸਬੂਤ, ਕੋਈ ਕਿਹਾ ਜਾਂ ਗਵਾਹ ਕੁਛ ਨਹੀਂ ਹੈ, ਉਹਦੇ ਤਾਂ ਕਰਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਮਿਲੀ।
ਔਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਜੋ ਸਿਆਸੀ ਸ਼ਡਯੰਤਰ ਬੁਣਨਾ ਸ਼ੁਰੂ ਕੀਤਾ, ਕਿਉਂਕਿ ਮਕਸਦ ਇੱਕੋ ਹੀ ਹੈ ਕਿ ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਹੈ, ਫਿਰ ਚਾਹੇ ਉਹ ਮੀਡੀਆ ਹੋਵੇ, ਚਾਹੇ ਵਿਰੋਧੀ ਧਿਰ ਦਾ ਨੇਤਾ ਹੋਵੇ, ਚਾਹੇ ਕੋਈ ਪੰਜਾਬ ਦਾ ਆਮ ਆਦਮੀ ਹੋਵੇ, ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਔਰ ਜਿਸ ਦਿਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇਸੇ ਦਫ਼ਤਰ 'ਚੋਂ ਬਹਿ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ, 9 ਦਸੰਬਰ ਦਾ ਉਹ ਦਿਨ ਸੀ ਜਿੱਦਣ ਮੁੱਖ ਮੰਤਰੀ ਦੀ ਜਿਹੜੀ ਧੀ ਹੈ, ਉਹ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਨੇ ਬੋਲਿਆ। ਉਸੇ ਦਿਨ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇਹ ਕੇਸ ਦੇ ਵਿੱਚ ਸੰਮਨਾਂ ਦਾ ਦੌਰ ਦੁਬਾਰਾ ਸ਼ੁਰੂ ਹੋਇਆ। ਜਿਹੜੇ ਕੇਸ ਦੇ ਵਿੱਚ ਹਾਈ ਕੋਰਟ ਕਹਿ ਰਿਹਾ ਹੈ ਕਿ ਇਸ ਕੇਸ ਦੇ ਵਿੱਚ ਕੋਈ ਸਬੂਤ ਨਹੀਂ, ਕੋਈ ਗਵਾਹ ਨਹੀਂ, ਉਹਦਾ ਫੇਰ ਦੁਬਾਰਾ ਸਿਆਸੀਕਰਨ ਸ਼ੁਰੂ ਕੀਤਾ, ਐਸਆਈਟੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਪਹਿਲੀ ਐਸਆਈਟੀ ਜਿਹੜੀ ਬਲਰਾਜ ਸਿੰਘ ਐਸਪੀ ਦੀ ਬਣਾਈ, ਦੂਜੀ ਐਸਆਈਟੀ ਐਸ ਰਾਹੁਲ ਦੀ ਬਣਾਈ, ਤੀਜੀ ਐਸਆਈਟੀ ਮੁਖਵਿੰਦਰ ਸਿੰਘ ਛੀਨਾ ਦੀ ਬਣਾਈ। ਤੇ ਮੁਖਵਿੰਦਰ ਸਿੰਘ ਛੀਨਾ ਦੀ ਉਹ ਐਸਆਈਟੀ ਹੈ ਕਿ ਜਿਨ੍ਹਾਂ ਨੇ ਇੱਕ ਰਿਕਾਰਡ ਕਾਇਮ ਕੀਤਾ ਕਿ ਫੇਅਰਵੈਲ ਪਾਰਟੀ ਪਹਿਲਾਂ ਲੈ ਲਈ ਤੇ ਫੇਅਰਵੈਲ ਪਾਰਟੀ ਤੋਂ ਬਾਅਦ ਜਿੱਦਣ ਆਖਰੀ ਦਿਨ ਸੀ ਐਤਵਾਰ ਦਾ, ਜਿੱਦਣ ਰਿਟਾਇਰ ਹੋਣਾ ਸੀ, ਉਦਣ ਐਸਆਈਟੀ ਦੀ ਹੀਅਰਿੰਗ ਲਿੱਤੀ ਤੇ ਉਸ ਦਿਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਸਿਆਸੀ ਏਜੰਡੇ ਤਹਿਤ ਉੱਥੇ ਬੁਲਾਇਆ, ਕਿਉਂਕਿ ਸਿਆਸੀ ਏਜੰਡਾ ਬਿਲਕੁਲ ਸਪਸ਼ਟ ਸੀ। ਮੁੱਖ ਮੰਤਰੀ ਨੇ ਆਪ ਸਪਸ਼ਟ ਕੀਤਾ ਸੀ, ਇੱਕ ਪ੍ਰਾਈਵੇਟ ਅਖਬਾਰ ਨੂੰ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਭਾਈ, ਜਿਹੜਾ ਬਿਕਰਮ ਮਜੀਠੀਆ ਦਾ ਕੇਸ ਹੈ, ਉਹ ਹੁਣ ਮੈਂ ਆਪਣੇ ਹੱਥ 'ਚ ਲੈ ਲਿਆ, ਉਹਦੇ ਜਿਹੜੇ ਲੈਕੂਨਾ ਨੇ, ਉਹ ਜਿਹੜੇ ਰਹਿ ਗਏ ਸੀ, ਹੁਣ ਮੈਂ ਆਪ ਉਹਨਾਂ ਨੂੰ ਟਾਈਟ ਕਰ ਰਿਹਾ। ਇਹ ਗੱਲ ਮੁੱਖ ਮੰਤਰੀ ਨੇ ਕਹੀ ਹੈ ਔਰ ਇੱਕ ਨਾਮਵਰ ਅਖਬਾਰ ਟ੍ਰਿਬਿਊਨ ਨੇ ਇਹ ਸਾਰੀ ਮੁੱਖ ਮੰਤਰੀ ਦੀ ਇੰਟਰਵਿਊ ਛਾਪੀ ਔਰ ਉਹਦੇ ਵਿੱਚ ਫੇਰ ਕੁਝ ਨਹੀਂ ਨਿਕਲਿਆ। ਫਿਰ ਹਰਚਰਨ ਭੁੱਲਰ ਸਾਹਿਬ ਆਏ, ਫੇਰ ਸੰਮਨ, ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਆਮ ਸ਼ਹਿਰੀ ਵਾਂਗੂ, ਇੱਕ ਜ਼ਿੰਮੇਵਾਰ ਨਾਗਰਿਕ ਵਾਂਗੂ ਹਰ ਇੱਕ ਐਸਆਈਟੀ ਦੇ ਸੰਮਨ ਤੇ ਉੱਥੇ ਜਾਂਦੇ ਰਹੇ। ਪਰ ਕਿਉਂਕਿ ਇਹ ਜਿਹੜੇ ਸੰਮਨ ਸੀ, ਇਹ ਸਿਆਸਤ ਤੋਂ ਪ੍ਰੇਰਿਤ ਸੀ, ਮੁੱਖ ਮੰਤਰੀ ਦੀ ਜਿਹੜੀ ਸਿਆਸੀ ਕਿੜ ਸੀ ਉਹਦਾ ਨਤੀਜਾ ਸੀ। ਤੇ ਫਿਰ ਸਾਨੂੰ ਮਜਬੂਰਨ ਜਦੋਂ ਇਹ ਸੰਮਨ ਬੰਦ ਹੀ ਨਹੀਂ ਹੋਏ ਲਗਾਤਾਰ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਤੀਜੇ ਤੋਂ ਬਾਅਦ ਚੌਥਾ, ਚੌਥੇ ਤੋਂ ਬਾਅਦ ਪੰਜਵਾਂ, ਤੇ ਸਾਨੂੰ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਤੇ ਜਦੋਂ ਹਾਈ ਕੋਰਟ ਦੇ ਵਿੱਚ ਗਏ, ਵਕੇਸ਼ਨ ਬੈਂਚ ਸੀ, ਉਹਨਾਂ ਨੇ ਸੰਮਨ ਦੇ ਉੱਤੇ ਰੋਕ ਲਾਈ। ਸੰਮਨ ਦੇ ਉੱਤੇ ਰੋਕ ਲਾਉਣ ਤੋਂ ਬਾਅਦ ਅੱਜ ਦੀ ਤਰੀਕ ਮੁਕੱਰਰ ਕੀਤੀ ਗਈ। ਐਸਆਈਟੀ ਨੇ ਅੱਜ ਹਾਈ ਕੋਰਟ ਨੂੰ ਦੱਸਣਾ ਸੀ, ਐਕਟਿੰਗ ਚੀਫ ਜਸਟਿਸ ਦੀ ਕੋਰਟ ਨੂੰ ਦੱਸਣਾ ਸੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਹੜਾ ਐਸਾ ਸਬੂਤ ਹੈ ਜਿਹੜਾ ਬਾਰ-ਬਾਰ ਐਸਆਈਟੀ ਉਹਨਾਂ ਨੂੰ ਬੁਲਾਉਣਾ ਚਾਹੁੰਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ।
ਤੇ ਅੱਜ ਸਰਕਾਰ ਦੀ ਤਮਾਸ਼ਬੀਨੀ ਦਾ ਅੰਤ ਉਸ ਵੇਲੇ ਹੋਇਆ ਜਦੋਂ ਹਾਈ ਕੋਰਟ ਦੇ ਵਿੱਚ ਖੜੇ ਹੋ ਕੇ ਇੱਕ ਵੀ ਦਲੀਲ ਉਹ ਪੇਸ਼ ਨਹੀਂ ਕਰ ਸਕੇ ਕੇਸ ਦੇ ਬਾਬਤ। ਹੁਣ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਕੀ ਵਿਜੀਲੈਂਸ ਦਾ ਸਿਆਸੀ ਦੁਰਉਪਯੋਗ, ਕੀ ਐਸਆਈਟੀਆਂ ਦਾ ਸਿਆਸੀ ਦੁਰਉਪਯੋਗ ਆਪਣੇ ਸਿਆਸੀ ਵਿਰੋਧੀਆਂ ਵਿਰੁੱਧ ਇੱਕ ਗਿਣੀ ਮਿਥੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ ਹੈ? ਕਿਉਂਕਿ ਜਿਹੜੀ ਕੋਰਟ ਆਫ ਲਾਅ ਹੈ, ਜਿੱਥੇ ਸਬੂਤ ਚੱਲਣੇ ਨੇ, ਜਿੱਥੇ ਗਵਾਹ ਚੱਲਣੇ ਨੇ, ਉਸ ਕੋਰਟ ਆਫ ਲਾਅ ਦੇ ਵਿੱਚ ਜਾ ਕੇ ਤਾਂ ਅੱਜ ਤੁਹਾਡੀ ਇਹ ਸਥਿਤੀ ਬਣੀ ਕਿ ਝਾੜ ਪਈ ਸਰਕਾਰ ਨੂੰ ਵੀ, ਐਸਆਈਟੀ ਨੂੰ ਵੀ, ਔਰ ਐਸੀ ਮਜਬੂਰੀ ਬਣ ਗਈ ਕਿ ਐਸਆਈਟੀ ਨੂੰ ਹਾਈ ਕੋਰਟ ਦੇ ਵਿੱਚ ਕਹਿਣਾ ਪਿਆ ਕਿ ਅਸੀਂ ਜਿਹੜਾ ਇਹ ਸੰਮਨ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ, ਅਸੀਂ ਇਹ ਆਪਣਾ ਸੰਮਨ ਵਾਪਸ ਲੈਂਦੇ ਹਾਂ, ਅਸੀਂ ਨਹੀਂ ਬੁਲਾਉਂਦੇ। ਫਿਰ ਮਜਬੂਰੀ ਕੀ ਸੀ? ਕਿਉਂ ਲਗਾਤਾਰ ਤੁਸੀਂ ਜੇ ਕੋਈ ਸਿਆਸੀ ਬਿਆਨ ਆਉਂਦਾ ਹੈ, ਜੇ ਕੋਈ ਇੰਟਰਵਿਊ ਆਉਂਦੀ ਹੈ, ਉਹ ਤੋਂ ਬਾਅਦ ਲਗਾਤਾਰ ਤੁਸੀਂ ਸੰਮਨ ਕੱਢ ਰਹੇ ਸੀ? ਅੱਜ ਸਾਬਤ ਹੋ ਗਿਆ ਕਿ ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਸੀ। ਮੁੱਖ ਮੰਤਰੀ ਆਪ ਇਹ ਸਾਰੇ ਕਾਸੇ ਦੇ ਪਿੱਛੇ ਸੀ। ਫਿਰ ਮੁੱਖ ਮੰਤਰੀ ਸਾਹਿਬ, ਤੁਸੀਂ ਆਪ ਹੀ ਐਸਆਈਟੀ ਦੇ ਮੁਖੀ ਬਣ ਜਾਓ, ਤੁਸੀਂ ਆਪ ਹੀ ਮੂਹਰੇ ਆ ਜਾਓ। ਅਗਰ ਸਿਆਸੀ ਕਿੜਾਂ ਹੀ ਅਫਸਰਾਂ ਥਰੂ ਕੱਢਣੀਆਂ ਨੇ, ਅਗਰ ਆਪਣੀ ਸਿਆਸੀ ਬਦਲਾਖੋਰੀ ਤੁਸੀਂ ਇਹ ਅਫਸਰਾਂ ਥਰੂ ਕਰਨੀ ਹੈ, ਤਾਂ ਫਿਰ ਤੁਸੀਂ ਆਪ ਸਾਹਮਣੇ ਆਓ, ਆਪ ਕਰੋ ਜਿਹੜੀ ਜਾਂਚ ਕਰਨੀ ਹੈ। ਤੇ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ 'ਚ, ਜਿਹਦੇ ਅੱਗੇ ਸਾਡਾ ਸਿਰ ਝੁਕਦਾ ਹੈ, ਕਿਉਂਕਿ ਜੋ ਅੱਜ ਪੰਜਾਬ ਦੇ ਹਾਲਾਤ ਨੇ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਹਾਲਾਤ ਹੋਣ, ਚਾਹੇ ਨਸ਼ਿਆਂ ਨੂੰ ਲੈ ਕੇ ਹਾਲਾਤ ਹੋਣ, ਤੇ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ, ਤੇ ਸਾਡੀ ਐਸਆਈਟੀ ਕਿਹੜੇ ਕੰਮ 'ਚ ਲੱਗੀ ਹੈ, ਸਾਡੀ ਪੰਜਾਬ ਪੁਲਿਸ ਕਿਹੜੇ ਕੰਮ 'ਚ ਲੱਗੀ ਹੈ ਕਿ ਜੀ ਸਿਰਫ ਜਿਹੜੇ ਸਰਕਾਰ ਦੇ ਸਿਆਸੀ ਵਿਰੋਧੀ ਨੇ, ਭਗਵੰਤ ਮਾਨ ਸਾਹਿਬ ਦੇ ਸਿਆਸੀ ਵਿਰੋਧੀ ਨੇ, ਉਹਨਾਂ ਨੂੰ ਅਸੀਂ ਸੰਮਨ ਭੇਜੀਏ, ਉਹਨਾਂ ਨੂੰ ਅਸੀਂ 5-5 ਘੰਟੇ ਬਿਠਾ ਕੇ ਜਲੀਲ ਕਰਨਾ ਚਾਹੀਏ। ਤਾਂ ਫਿਰ ਅੱਜ ਦੱਸ ਦੇ ਹਾਈ ਕੋਰਟ ਦੇ ਵਿੱਚ, ਕਿਉਂ ਹਾਈ ਕੋਰਟ ਤੋਂ ਅੱਜ ਸਰਕਾਰ ਭੱਜੀ? ਅੱਜ ਸਰਕਾਰ ਨੇ ਸਾਬਤ ਕਰਤਾ ਕਿ ਜੋ ਚੰਨੀ ਸਾਹਿਬ ਨੇ ਝੂਠ ਬੁਣਿਆ, ਜਿਹਨੂੰ ਭਗਵੰਤ ਮਾਨ ਸਾਹਿਬ ਨੇ ਅੱਗੇ ਵਧਾਇਆ, ਉਹ ਝੂਠ ਅੱਜ ਜਾ ਕੇ ਨਿਆਂ ਦਾ ਜਿਹੜਾ ਸਾਡਾ ਹਾਈ ਕੋਰਟ ਹੈ, ਜਿੱਥੇ ਸਭ ਨੂੰ ਇਨਸਾਫ ਮਿਲਦਾ ਹੈ, ਉੱਥੇ ਉਹ ਝੂਠ ਜਾ ਕੇ ਮੂਧੇ ਮੂੰਹ ਡਿੱਗਿਆ। ਤੇ ਅੱਜ ਕੋਈ ਸਰਕਾਰ ਕੋਲੇ ਜਵਾਬ ਹੈ? ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹ ਵਾਲੇ ਯੂ ਟਰਨ ਤੋਂ ਬਾਅਦ ਅੱਜ ਆਪਣੀ ਕੁਰਸੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਨਾ ਤਾਂ ਉਹ ਸੂਬੇ ਨੂੰ ਸੰਭਾਲ ਰਹੇ ਨੇ, ਨਾ ਉਹ ਲਾਅ ਐਂਡ ਆਰਡਰ ਨੂੰ ਸੰਭਾਲ ਰਹੇ ਨੇ, ਔਰ ਜਿਹੜੀ ਆ ਸਿਆਸੀ ਬਦਲਾਖੋਰੀ ਹੈ, ਇਹਦੇ ਨਾਲ ਸੂਬੇ ਦਾ ਨੁਕਸਾਨ ਹੋ ਰਿਹਾ। ਔਰ
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।